ਤਸਵੀਰਾਂ ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਅ, ਰੋਡ ਦੀਆਂ, ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਜੋ ਖੇਤਰ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪੁਲਿਸ ਅਤੇ ਬੱਬਰ ਖਾਲਸਾ ਦੇ ਮੈਂਬਰਾਂ ਵਿਚਕਾਰ ਐਨਕਾਊਂਟਰ ਹੋਇਆ ਅਤੇ ਇਸ ਐਨਕਾਊਂਟਰ ਵਿੱਚ ਬੱਬਰ ਖਾਲਸਾ ਦਾ ਇੱਕ ਲਵਪ੍ਰੀਤ ਸਿੰਘ ਅ, ਜਿਹੜਾ ਮੈਂਬਰ ਹੈ, ਉਹ ਜ਼ਖਮੀ ਹੋਇਆ। ਇੱਥੇ ਪਹੁੰਚੇ ਨੇ ਅ, ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਇਹ ਪੁਲਿਸ ਨੇ ਜੋ ਐਸਐਸਪੀ ਮਹਿਤਾਬ ਸਿੰਘ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦੇ ਅਨੁਸਾਰ ਮਹਿ ਲਵਪ੍ਰੀਤ ਸਿੰਘ ਜੋ ਕਿ ਅ, ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਪੁਲਿਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਸਨੇ ਜਦ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਦੀ ਅ, ਜੋ ਫਾਇਰਿੰਗ ਦੌਰਾਨ ਉਹ ਜ਼ਖਮੀ ਹੋਇਆ, ਜਿਸ ਤੇ ਅ, ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਤੁਹਾਨੂੰ ਦ- ਅ, ਤਸਵੀਰਾਂ ਵਿੱਚ ਦੇਖਦੇ ਹੋ ਤੇ ਮੋਟਰਸਾਈਕਲ ਜਿਹੜਾ ਇੱਥੇ ਹੇਠਾਂ ਡਿੱਗਾ ਅ, ਤੇ ਕਾਫੀ ਗਿਣਤੀ ਵਿੱਚ ਪੁਲਿਸ ਅ, ਜ਼ਿਲ੍ਹਾ ਬਟਾਲਾ ਦੇ ਜਿਹੜੇ ਇੱਥੇ ਵੱਡੇ ਅਧਿਕਾਰੀ ਵੀ ਪਹੁੰਚੇ ਨੇ, ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ ਤੇ ਵੱਖ-ਵੱਖ ਜਿਹੜੀਆਂ ਟੀਮਾਂ ਨੇ ਇੱਥੇ ਜਿਹੜੀਆਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ। ਤੇ ਤਸਵੀਰਾਂ ਫਿਰ ਤੁਸੀਂ ਦੇਖ ਸਕਦੇ ਹੋ ਅ, ਜੋ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਤੇ ਜਿਹੜਾ ਸੱਕੀ ਦਾ ਪੁਲ ਹੈ, ਉੱਥੋਂ ਜੇ ਅੰਦਰ ਅਸੀਂ ਆਉਂਦੇ ਆ ਤੇ ਇੱਥੇ ਦੂਸਰਾ ਜਿਹੜਾ ਸੱਕੀ ਦਾ ਪੁਲ ਆਉਂਦਾ, ਇੱਥੇ ਪੁਲਿਸ ਅਤੇ ਬੱਬਰ ਖਾਲਸਾ ਦੇ ਅ, ਮੈਂਬਰਾਂ ਦਾ ਜਿਹੜਾ ਐਨਕਾਊਂਟਰ ਹੋਇਆ, ਜਿਸ ਵਿੱਚ ਇੱਕ ਲਵਪ੍ਰੀਤ ਸਿੰਘ ਨਾਂ ਜੋ ਕਿ ਤਰਨਤਾਰਨ ਦੇ ਏਰੀਏ ਵੈਰੋਕੇ ਦਾ ਅ, ਰਹਿਣ ਵਾਲਾ ਸੀ, ਉਹ ਜ਼ਖਮੀ ਹੋਇਆ। ਤੇ ਇੱਥੇ ਪਹੁੰਚੇ ਨੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ, ਉਹਨਾਂ ਵੱਲੋਂ ਜਿਹੜੀ ਇਹ ਉਹ ਇਹ ਇਹ ਸਾਰੇ ਐਨਕਾਊਂਟਰ ਦੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਬੱਬਰ ਖਾਲਸਾ ਦਾ ਮੈਂਬਰ ਅ, ਗੋਲੀਆਂ ਲੱਗਣ ਨਾਲ ਜ਼ਖਮੀ ਹੋਇਆ, ਬੀਤੇ ਦਿਨੀ ਉਸ ਵੱਲੋਂ ਬਟਾਲਾ 'ਚ ਇੱਕ ਮੋਬਾਈਲ ਸ਼ਾਪ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਉੱਪਰ ਪੁਲਿਸ ਵੀ ਉੱਥੇ ਮੌਜੂਦ ਸੀ ਅਤੇ ਇਹ ਮ- ਮੁੱਖ ਤੌਰ ਤੇ ਅ, ਬਟਾਲਾ 'ਚ ਇੱਕ ਮੋਬਾਈਲ ਸੈਂਟਰ ਤੇ ਗੋਲੀਆਂ ਚਲਾਉਣ ਦਾ ਮੁੱਖ ਜਿਹੜਾ ਜ਼ਿੰਮੇਵਾਰ ਦੋਸ਼ੀ ਮੰਨਿਆ ਜਾ ਰਿਹਾ ਸੀ, ਜਿਸ ਦਾ ਕਿ ਐਨਕਾਊਂਟਰ ਹੋਇਆ। ਲਵਪ੍ਰੀਤ ਸਿੰਘ ਜੋ ਕਿ ਤਰਨਤਾਰਨ ਇਲਾਕੇ ਵੈਰਕੋ ਵੈਰੋਕੇ ਦਾ ਦੱਸਿਆ ਜਾ ਰਿਹਾ, ਜਿਸ ਤੇ ਕਿ ਨਿਸ਼ਾਨ ਸਿੰਘ ਜੋੜੀਆਂ ਨਾਲ ਜੋ ਕਿ ਵਿਦੇਸ਼ ਵਿੱਚ ਬੈਠਾ ਬੱਬਰ ਖਾਲਸਾ ਦਾ ਜਥੇਬੰਦੀ ਦਾ, ਉਹ ਉਸ ਨਾਲ ਇਸ ਦੇ ਲਿੰਕ ਸਨ। ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਪੈਂਦੇ ਖੇਤਰ ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਸੱਕੀ ਦੇ ਪੁਲ ਉੱਪਰ ਅ, ਪੁਲਿਸ ਅਤੇ ਅ, ਬੱਬਰ ਖਾਲਸਾ ਦੇ ਕੁਝ ਮੈਂਬਰਾਂ ਦਾ ਐਨਕਾਊਂਟਰ ਹੋਇਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਜੀ। ਅ, ਸਰ, ਅ, ਕੀ ਹੈ ਸਾਰਾ ਮਾਮਲਾ ਜੀ, ਅੱਜ ਇੱਥੇ ਐਨਕਾਊਂਟਰ ਹੋਇਆ ਜੀ?
ਮਾਣਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਬਾਰਡਰ ਰੇਂਜ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਬਟਾਲਾ ਪੁਲਿਸ ਦੀ ਗੈਂਗਸਟਰਸ ਤੇ ਐਂਟੀ ਨੈਸ਼ਨਲ ਐਲੀਮੈਂਟਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਵਿੱਚ ਸਾਡੀ team S P investigation Gurpratap, D S P city Sanjeev, incharge C I A Sukhraj ਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇੱਕੀ ਨਵੰਬਰ ਨੂੰ ਬਟਾਲਾ ਸਿਟੀ ਦੇ ਵਿੱਚ ਇੱਕ ਮੋਬਾਈਲ ਸ਼ਾਪ ਦੇ ਉੱਤੇ ਦੋ ਬੰਦਿਆਂ ਨੇ, ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀ। ਉਹਦੇ ਵਿੱਚ ਸਾਡੀ ਟੀਮ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਦੋਵੇਂ ਬੰਦਿਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਦੇ ਵਿੱਚੋਂ ਇੱਕ ਕਵਲਜੀਤ ਏਲੀਅਸ ਲਵਜੀਤ, ਜੋ ਕਿ ਵੀਰੋਵਾਲ ਦਾ ਰਹਿਣ ਵਾਲਾ ਹੈ, ਉਹਦੇ ਬਾਰੇ ਐਸਐਚਓ ਸਿਵਲ ਲਾਈਨ ਹਰਜਿੰਦਰ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਇਸ ਏਰੀਆ ਦੇ ਵਿੱਚ ਕਿਤੇ ਜਾ ਰਿਹਾ ਹੈ। ਜਦੋਂ ਐਸਐਚਓ ਸਿਵਲ ਲਾਈਨ ਉਧਰੋਂ ਆ ਰਹੇ ਸੀਗੇ ਤੇ ਇਹਨਾਂ ਦਾ ਆਮਣਾ ਸਾਹਮਣਾ ਹੋਇਆ ਤੇ ਜਿਹੜਾ ਇਹ ਦੋਸ਼ੀ ਸੀਗਾ ਕਵਲਜੀਤ, ਇਹਨੇ ਬਾਈਕ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਦੀ ਬਾਈਕ ਗਿਰ ਗਈ ਤੇ ਇਹਨੇ ਪੁਲਿਸ ਦੇ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ। ਜਦੋਂ ਐਸਐਚਓ ਹਰਜਿੰਦਰ ਨੇ ਆਪਣਾ ਬਚਾਅ ਕਰਨ ਦੇ ਲਈ ਹਵਾਈ ਫਾਇਰ ਕੀਤਾ ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਇੱਕ ਫਾਇਰ ਕੀਤਾ ਤੇ ਇਹਦੀ ਲੋਅਰ ਬਾਡੀ ਦੇ ਵਿੱਚ ਇੰਜਰੀ ਹੋਈ ਹੈਗੀ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇਹਨਾਂ ਨੇ ਇੱਕ ਐਕਸਟੋਰਸ਼ਨ ਰਿਲੇਟਡ ਫਾਇਰਿੰਗ ਕੀਤੀ ਸੀਗੀ ਤੇ ਇਹ ਜਿਹੜੇ ਦੋਵੇਂ ਦੋਸ਼ੀ ਹੈਗੇ, ਜਿਹ ਤੋਂ ਅਸੀਂ ਇੱਕ ਅਰੈਸਟ ਕਰ ਲਿਆ ਹੈਗਾ, ਇਹ ਦੋਵੇਂ ਨਿਸ਼ਾਨ ਜੋੜੀਆਂ ਦੇ ਟੱਚ ਵਿੱਚ ਸੀਗੇ, ਜੋ ਕਿ ਬੀਕੇਆਈ ਦੇ ਨਾਲ ਸੰਬੰਧਿਤ ਹੈਗਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਹੈਗਾ, ਜੋ ਵੀ ਇਹ ਐਂਟੀ ਨੈਸ਼ਨਲ ਐਲੀਮੈਂਟਸ ਨੇ ਤੇ ਕ੍ਰਾਈਮ ਕਰਦੇ ਨੇ ਤੇ ਇਹਨਾਂ ਦੀ ਐਕਟੀਵਿਟੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇ।
ਦੋਸ਼ੀ ਵੱਲੋਂ ਕਿੰਨੇ ਫਾਇਰ ਕੀਤੇ ਗਏ ਸਰ ਪੁਲਿਸ?
ਦੋਸ਼ੀ ਵੱਲੋਂ ਤਿੰਨ ਦੇ ਕਰੀਬ ਜਿਹੜਾ ਹੈਗਾ ਫਾਇਰ ਕੀਤੇ, ਉਹ ਸਾਡੇ ਕੋਲ ਸਾਡੀ ਫੋਰੈਂਸਿਕ ਟੀਮ ਇੱਥੇ ਹੈਗੀ ਹੈ, ਉਹ ਸਾਰੀ ਜਾਂਚ ਕਰ ਰਹੀ ਹੈ ਜੀ।
ਸਰ, ਬਰਾਮਦਗੀ ਕੀ ਹੋਈ?
ਬਰਾਮਦਗੀ ਜੀ, ਇੱਕ ਗਲੌਕ ਪਿਸਟਲ ਜਿਹਦੇ ਨਾਲ ਇਹਨੇ ਫਾਇਰ ਕੀਤਾ ਹੈ, ਉਹ ਅ, ਮੌਕੇ ਤੇ ਬਰਾਮਦ ਹੋਇਆ ਹੈ ਤੇ ਜਿਹੜਾ ਮੋਟਰਸਾਈਕਲ ਹੈ, ਜੋ ਸਾਨੂੰ ਇਸ ਵਕਤ ਲੱਗ ਰਿਹਾ ਕਿ ਉਹੀ ਮੋਟਰਸਾਈਕਲ ਹੈ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ, ਉਹ ਵੀ ਮੌਕੇ ਤੇ ਹੈਗਾ ਹੈ।
ਗਲੋਕ ਕਿਹੜਾ ਯੂਜ਼ ਕੀਤਾ ਗਿਆ ਸਰ, ਮੇਡ ਮੇਡ ਇਨ ਕੀ ਹੈਗਾ?
ਪਹਿਲਾਂ ਵੀ ਪਰਚੇ ਹੈ ਜੀ?
ਉਹ ਜੀ ਹਜੇ ਸਾਰਾ ਅਸੀਂ ਦੇਖ ਰਹੇ ਹਾਂ, ਬਟ ਹਜੇ ਜੋ ਪ੍ਰਾਈਮਾ ਫੇਸੀ ਸਾਨੂੰ ਮੌਕੇ ਤੇ ਪਹੁੰਚ ਕੇ ਪਤਾ ਚੱਲਿਆ ਕਿ ਗਲੌਕ ਹੈਗਾ ਇਹ।
ਪਹਿਲਾਂ ਵੀ ਕੋਈ ਵਾਰਦਾਤ ਹੈ ਜੀ?
ਉਹ ਜੀ ਅਸੀਂ ਸਾਰਾ ਹੁਣ ਵੈਰੀਫਾਈ ਕਰਾਂਗੇ ਕਿ ਇਹ ਵੈਸੇ ਪਿੱਛੋਂ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਤੇ ਪਹਿਲੇ ਇਸ ਤੇ ਕੀ ਵਾਰਦਾਤਾਂ ਨੇ, ਜਦੋਂ ਰਿਮਾਂਡ ਲੈ ਕੇ ਸਾਰੀ ਅਸੀਂ ਪੁੱਛਗਿੱਛ ਕਰਾਂਗੇ। ਬਟ ਇਹ ਹੈਗਾ ਕਿ ਹਾਂ, ਇਹ ਨਿਸ਼ਾਨ ਜੋੜੀਆਂ ਦੇ ਟੱਚ ਵੀ ਸੀਗੇ ਤੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਵਾਰਦਾਤਾਂ ਕਰਦੇ ਸੀ।